The TV NRI channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਜੇ ਆਪਾਂ ਪੰਜਾਬ ਦੀ ਗੱਲਬਾਤ ਕਰੀਏ ਤੇ ਚੋਣਾਂ ਦੇ ਵਿੱਚ ਪਾਰਟੀਆਂ ਨੂੰ ਹੁਣ ਆਪਣਾ ਵਜੂਦ ਦੇਖਣ ਦੀ ਪਈ ਹੋਈ ਆ। Bhagwant Mann ਨੇ ਬਠਿੰਡਾ ਤੇ ਫਰੀਦਕੋਟ ਦੇ ਲੀਡਰਾਂ ਨੂੰ ਸੱਦ ਕੇ ਤੇ ਹਾਰ ਦੇ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਆ ਤੇ ਹੋਰਾਂ ਵੀ ਲੀਡਰਾਂ ਦੇ ਨਾਲ, ਐਮਐਲਏ ਦੇ ਨਾਲ, ਹਾਰੇ ਹੋਏ ਜਿਹੜੇ ਐਮਪੀ ਨੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ। ਤੇ ਜੇ ਕਿਤੇ ਇਹ ਵਿਚਾਰ ਵਟਾਂਦਰੇ ਆਮ ਆਦਮੀ ਪਾਰਟੀ ਪਹਿਲਾਂ ਕਰਦੀ, ਆਪਣੇ ਕਾਡਰ ਨੂੰ ਪੁੱਛਦੀ, ਆਪਣੇ ਐਮਐਲਏ ਨੂੰ ਪੁੱਛਦੀ, ਕਿਉਂਕਿ ਜੇ ਕੋਈ ਇਲਾਕੇ ਦੇ ਲੋਕ ਐਮਐਲਏ ਸਾਹਿਬ ਕੋਲੇ ਜਾਂਦੇ ਆ ਕੰਮ ਧੰਦਿਆਂ ਨੂੰ ਤੇ ਐਮਐਲਏ ਸਾਹਿਬ ਕਹਿੰਦੇ ਸਾਡੇ ਕੋਲ ਤਾਂ ਅਧਿਕਾਰ ਹੀ ਕੋਈ ਨਹੀਂ। ਜਿਵੇਂ ਆਪਾਂ ਪ੍ਰੈਸ ਦੇ ਵਿੱਚ ਵੀ, ਮੀਡੀਆ ਦੇ ਵਿੱਚ ਹੁੰਦੇ ਆ ਵੀ ਸਰਕਾਰ ਜਿਹੜੀ ਆ ਦਿੱਲੀ ਤੋਂ ਚਲਾਈ ਜਾ ਰਹੀ ਆ, ਤੇ ਜਿਹੜੇ ਇਹਨਾਂ ਦੇ ਵਰਕਰ ਉਹ ਵੀ ਇਸੇ ਤਰ੍ਹਾਂ ਮਹਿਸੂਸ ਕਰਦੇ ਨੇ। ਇਸੇ ਕਰਕੇ ਹੀ ਇਹਨਾਂ ਦੀ ਜਿਹੜੀ ਇੰਨੀ ਦੁਰਦਸ਼ਾ ਆਮ ਆਦਮੀ ਪਾਰਟੀ ਦੀ ਹੋਈ ਆ। ਦੂਸਰੇ ਪਾਸੇ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤੇ ਹਾਲਾਤ ਉਹਦੇ ਵੀ ਕੋਈ ਚੰਗੇ ਨਹੀਂ। ਉਹਦੇ ਅੰਦਰੋਂ ਮੈਨੂੰ ਲੱਗਦਾ ਹੁਣ ਜ਼ਬਰਦਸਤ ਬਗਾਵਤ ਹੋ ਸਕਦੀ ਆ ਤੇ ਬਾਦਲ ਪਰਿਵਾਰ ਨੂੰ ਜਿਹੜਾ ਵਾ ਪਾਸੇ ਹੋਣਾ ਪੈ ਸਕਦਾ ਵਾ। ਲੁਧਿਆਣੇ ਤੋਂ ਕਿਉਂਕਿ ਮਨਪ੍ਰੀਤ ਇਆਲੀ ਨੇ ਵੀ ਬਗਾਵਤ ਦਾ ਝੰਡਾ ਚੁੱਕ ਲਿਆ ਇੱਕ ਹਿਸਾਬ ਦਾ, ਤੇ ਇਧਰੋਂ ਬੀਬੀ ਜਗੀਰ ਕੌਰ ਪਹਿਲਾਂ ਹੀ ਬੜਾ ਕੁਝ ਕਹਿ ਰਹੀ ਆ, ਭਾਵੇਂ ਉਹ ਦੁਬਾਰਾ ਅਕਾਲੀ ਦਲ ਤਾਂ ਸ਼ਾਮਲ ਹੋ ਗਈ ਸੀ ਪਰ ਉਹਦੀ ਸੁਰ ਆਪਣੀ ਵੱਖਰੀ ਰਹੀ ਆ। ਤੇ ਉਦੋਂ ਢੀਂਡਸੇ ਵੀ ਵੱਖਰੇ ਬੈਠੇ ਨੇ ਤੇ ਹੋਰ ਵੀ ਜਿਹੜੇ ਪੁਰਾਣੇ ਅਕਾਲੀ ਨੇ ਉਹ ਦੜ ਵੱਟ ਕੇ ਬੈਠੇ ਨੇ, ਤੇ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤੇ ਉਹ ਜ਼ਰੂਰ ਬੋਲਣਗੇ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਬਾਦਲ ਪਰਿਵਾਰ ਤੋਂ ਮੁਕਤ ਹੋ ਜਾਵੇ, ਬਾਦਲ ਮੁਕਤ ਅਕਾਲੀ ਦਲ ਹੋ ਜਾਵੇ। ਕਿਉਂਕਿ ਜੇ ਇਹਨਾਂ ਚੋਣਾਂ ਦੀ ਗੱਲ ਕਰੀਏ ਤੇ ਮਜੀਠੀਆ ਸਾਹਿਬ ਵੀ ਕੋਈ ਬਹੁਤ ਜ਼ਿਆਦਾ ਸਰਗਰਮ ਨਹੀਂ ਹੋਏ ਚੋਣਾਂ ਦੇ ਵਿੱਚ। ਹਾਂ ਠੀਕ ਹੈ, ਥੋੜ੍ਹੀਆਂ ਬਹੁਤੇ ਉਹਨਾਂ ਨੇ ਸਰਗਰਮੀ ਕੀਤੀ ਆ, ਪਰ ਮੈਨੂੰ ਲੱਗਦਾ ਵੀ ਅੰਦਰ ਖਾਤੇ ਉਹ ਵੀ ਨਾਰਾਜ਼ ਨਜ਼ਰ ਆਉਂਦੇ ਨੇ। ਤੇ ਦੂਸਰੇ ਪਾਸੇ ਜਿਹੜੇ ਹੈਗੇ ਨੇ ਆਪਣੇ ਉਹਨਾਂ ਦੇ ਜੀਜਾ ਜੀ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਉਹਨਾਂ ਨੂੰ ਤਾਂ ਪਹਿਲਾਂ ਹੀ ਪਾਰਟੀ 'ਚੋਂ ਜਿਹੜਾ ਕੱਢਿਆ ਜਾ ਚੁੱਕਿਆ ਤੇ ਬੜੇ ਹਾਲਾਤ ਨਾਜ਼ੁਕ ਬਣੇ ਹੋਏ ਆ। ਜੇ ਬਹੁਜਨ ਸਮਾਜ ਪਾਰਟੀ ਦੀ ਗੱਲ ਕਰੀਏ ਤੇ ਬਹੁਜਨ ਸਮਾਜ ਪਾਰਟੀ ਦਾ ਕਾਫੀ ਬੋਲਬਾਲਾ ਸੀ ਪੰਜਾਬ ਦੇ ਵਿੱਚ, ਪਰ ਹੁਣ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਵੀ ਬੋਲਬਾਲਾ ਜਿਹੜਾ ਲਗਭਗ ਖਤਮ ਹੋ ਗਿਆ ਵਾ। ਤੇ bjp ਨੇ ਜ਼ਰੂਰ ਅੱਗੇ ਨਾਲੋਂ ਆਪਣੀ ਵੋਟ ਬੈਂਕ ਕਾਫੀ ਵਧਾਉਣ ਦੇ ਵਿੱਚ ਕਾਮਯਾਬ ਹੋਈ ਆ ਤੇ ਅਕਾਲੀ ਦਲ ਵੀ ਜਿਹੜਾ ਪਛੜਿਆ ਹੋਇਆ ਨਜ਼ਰ ਆਉਂਦਾ ਵਾ। ਗੱਲ ਇਹ ਹੁੰਦੀ ਆ ਵੀ ਸਾਰੇ ਵਰਕਰਾਂ ਨੂੰ ਭਰੋਸੇ ਦੇ ਵਿੱਚ ਲੈਣਾ, ਪਾਰਟੀ ਕੋਈ ਹੋਵੇ, ਭਾਵੇਂ ਅਕਾਲੀ ਦਲ ਆ, ਭਾਵੇਂ ਆਮ ਆਦਮੀ ਪਾਰਟੀ ਆ ਤੇ ਭਾਵੇਂ congress ਆ, ਜਿੰਨਾ ਚਿਰ ਆਪਣੇ ਵਰਕਰਾਂ ਨੂੰ ਤੇ ਆਪਣੇ ਜਿਹੜੇ ਲੀਡਰ ਆ ਸਾਰਿਆਂ ਨੂੰ ਭਰੋਸੇ ਦੇ ਵਿੱਚ ਲੈ ਕੇ ਨਹੀਂ ਚੱਲਦੀ, ਓਨਾ ਚਿਰ ਕਿਸੇ ਵੀ ਪਾਰਟੀ ਦੇ ਜਿਹੜੇ ਚੰਗੇ ਹਾਲਾਤ ਨਹੀਂ ਹੋ ਸਕਦੇ, ਕਿਉਂਕਿ ਵਰਕਰਾਂ ਨੇ ਹੀ ਪ੍ਰਚਾਰ ਕਰਨਾ ਹੁੰਦਾ, ਲੀਡਰਾਂ ਨੇ ਹੀ ਲੋਕਾਂ ਦੇ ਨਾਲ ਮਿਲਣਾ ਹੁੰਦਾ ਤੇ ਲੋਕਾਂ ਦੇ ਕੰਮ ਧੰਦਿਆਂ ਦੇ ਵਿੱਚ ਸਹਾਈ ਹੋਣਾ ਹੁੰਦਾ, ਉਹਨਾਂ ਦੇ ਕੰਮ ਧੰਦੇ ਕਰਾਉਣੇ ਹੁੰਦੇ ਆ। ਇਸ ਕਰਕੇ ਜਿਹੜਾ ਇਹ ਲੀਡਰਾਂ ਤੇ ਵਰਕਰਾਂ ਦਾ ਜਿਹੜਾ ਤਾਣਾ ਬਾਣਾ ਜਿਹੜਾ ਹੁੰਦਾ ਉਹੀ ਪਾਰਟੀ ਨੂੰ ਲੀਡ ਦਵਾਉਂਦਾ, ਉਹੀ ਅੱਗੇ ਲੈ ਕੇ ਜਾਂਦਾ ਵਾ। ਪਰ ਇਹਨਾਂ ਚੋਣਾਂ ਦੇ ਵਿੱਚ ਜਿਹੜੀ ਇਹ ਗੱਲ ਨਜ਼ਰ ਨਹੀਂ ਆਈ, ਕਿਉਂਕਿ ਅਕਾਲੀ ਦਲ ਤੋਂ ਵੀ ਲੀਡਰ ਜਿਹੜੇ ਆ, ਥੱਲੇ ਵਾਲੇ ਵਰਕਰ ਆ, ਉਹ ਇਸੇ ਕਰਕੇ ਨਾਰਾਜ਼ ਆ ਤੇ ਆਮ ਆਦਮੀ ਪਾਰਟੀ ਤੋਂ ਵੀ ਨਾਰਾਜ਼ ਸੀ ਤੇ ਇਸੇ ਕਰਕੇ ਦੋਵਾਂ ਪਾਰਟੀਆਂ ਦੀ ਇਹ ਹਾਲਾਤ ਹੋਈ ਆ। ਭਾਵੇਂ 3 ਸੀਟਾਂ ਜਿੱਤਣ ਦੇ ਵਿੱਚ ਆਮ ਆਦਮੀ ਪਾਰਟੀ ਕਾਮਯਾਬ ਹੋਈ ਆ, ਪਰ ਇੰਨੀ ਵੱਡੀ ਗਿਣਤੀ ਹੋਵੇ ਉਹਨਾਂ ਦੇ ਐਮਐਲਏਆਂ ਦੀ ਤੇ ਫਿਰ ਵੀ ਪਾਰਟੀ ਦਾ ਹਾਰ ਜਾਣਾ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਆ। ਹੁਣ ਠੀਕ ਆ, ਸਾਰੇ ਲੀਡਰਾਂ ਕੋਲੋਂ ਪੁੱਛਿਆ ਜਾ ਰਿਹਾ ਤੇ ਜਿਹੜੀਆਂ ਇਹ ਕਾਰਵਾਈਆਂ ਨੇ ਇਹ ਪਹਿਲਾਂ ਹੋਣੀਆਂ ਚਾਹੀਦੀਆਂ ਸੀ ਤਾਂ ਕਿ ਪਾਰਟੀ ਨੂੰ ਹਾਰ ਦਾ ਮੂੰਹ ਨਾ ਵੇਖਣਾ ਪੈਂਦਾ। ਦੂਸਰੇ ਪਾਸੇ ਜਿਹੜੇ ਭਾਰਤ ਦੇ ਪੱਧਰ ਤੇ ਵੀ ਭਾਵੇਂ ਮੋਦੀ ਸਾਹਿਬ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਏ ਨੇ, ਪਰ ਉਹਨਾਂ ਨੂੰ ਕੀ ਸਾਰੇ ਜਿਹੜੇ ਦਲ ਨੇ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਨੇ, ਉਹ ਨਾਲ ਚੱਲਦੇ ਨੇ ਜਾਂ ਕਿਤੇ ਵੀ ਜਾ ਕੇ ਰਫੜ ਜਿਹੜਾ ਉਹਨਾਂ ਦਾ ਪੈ ਸਕਦਾ ਤੇ ਸਰਕਾਰ ਕਿਸੇ ਟਾਈਮ ਤੇ ਵੀ ਡਿੱਗ ਸਕਦੀ ਆ। ਜਿਸ ਤਰ੍ਹਾਂ ਪਹਿਲਾਂ ਡੀਂਗਾਂ ਮਾਰਦੇ ਸੀ ਭਾਜਪਾ ਵਾਲੇ, ਉਹ ਜਿਹੜੇ ਉਹਨਾਂ ਦੀਆਂ ਡੀਂਗਾਂ ਜਿਹੜੀਆਂ ਨੇ ਉਹ ਲੋਕਾਂ ਨੇ ਖਤਮ ਕਰ ਦਿੱਤੀਆਂ ਨੇ। ਹੁਣ ਤਾਂ ਦੂਸਰੀ ਪਾਰਟੀਆਂ ਦੇ ਆਸਰੇ ਸਰਕਾਰ ਚਲਾਉਣੀ ਪਊਗੀ ਤੇ ਉਹਨਾਂ ਦੀ ਗੱਲ ਵੀ ਮੰਨਣੀ ਪਊਗੀ, ਉਹਨਾਂ ਨੂੰ ਮਨ ਭਾਉਂਦੇ ਜਿਹੜੇ ਮੰਤਰਾਲੇ ਨੇ ਉਹ ਵੀ ਦੇਣੇ ਪੈਣਗੇ। ਜੇ ਉਹਨਾਂ ਨੂੰ ਨਾਲ ਨਹੀਂ ਲੈਂਦੇ ਜਾਂ ਉਹਨਾਂ ਦੇ ਮੰਤਰਾਲੇ ਉਹ ਨਹੀਂ ਦਿੰਦੇ ਤੇ ਫਿਰ ਉਹ ਕਿਸੇ ਟਾਈਮ ਤੇ ਵੀ ਵੱਖ ਹੋ ਸਕਦੇ ਨੇ ਤੇ ਵੱਖ ਹੋ ਕੇ ਦੂਜੇ ਖੇਮੇ ਦੇ ਵਿੱਚ ਵੀ ਜਾ ਸਕਦੇ ਨੇ। ਜਿਸ ਤਰ੍ਹਾਂ ਨਿਤੀਸ਼ ਕੁਮਾਰ ਨੂੰ ਵੀ ਪਤਾ ਲੱਗਿਆ ਸੀ ਕਿ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਜਿਹੜੀ ਪੇਸ਼ਕਸ਼ ਹੋਈ ਆ ਤੇ ਉਹ ਕਿੰਨਾ ਕੁ ਚਿਰ BJP ਦੇ ਨਾਲ ਰਹਿੰਦੇ ਨੇ, ਜਾਂ ਜਿਹੜੇ ਆਪਾਂ ਸਮਝਦੇ ਸੀਗੇ ਵੀ ਡਰਾ ਕੇ ਜਾਂ ਈਡੀ ਦੇ ਡਰ ਤੋਂ ਜਾਂ ਸੀਬੀਆਈ ਦੇ ਡਰ ਤੋਂ ਜਾਂ ਹੋਰ ਸਰਕਾਰੀ ਮਹਿਕਮਿਆਂ ਦੇ ਜਾਂ ਏਜੰਸੀਆਂ ਦੇ ਡਰ ਤੋਂ ਜਿਹੜੇ ਭਾਜਪਾ ਦੇ ਨਾਲ ਜੁੜੇ ਸੀ, ਉਹ ਕਿੰਨਾ ਕੁ ਚਿਰ ਭਾਜਪਾ ਦੇ ਨਾਲ ਰਹਿੰਦੇ ਨੇ, ਕਿੰਨਾ ਕੁ ਸਾਥ ਦਿੰਦੇ ਨੇ, ਇਸ ਗੱਲ ਤੇ ਵੀ ਨਿਰਭਰ ਹੋਏਗੀ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦਾ ਇੱਕੋ ਇੱਕ ਐਮਪੀ ਜਿੱਤਿਆ ਬੀਬੀ ਹਰਸਿਮਰਤ ਕੌਰ ਬਾਦਲ, ਤੇ ਉਹਨਾਂ ਨੇ ਕਹਿਤਾ ਕਿ ਅਸੀਂ ਕਿਸੇ ਵੀ ਗੱਠਜੋੜ ਦੇ ਨਾਲ ਨਹੀਂ ਜਾਵਾਂਗੇ। ਜਿਸ ਤਰ੍ਹਾਂ ਕਿਆਸ ਅਰਾਈਆਂ ਕੀਤੀਆਂ ਜਾਂਦੀਆਂ ਸੀ ਕਿ ਭਾਜਪਾ ਦੀ ਹਮਾਇਤ ਕਰ ਸਕਦੇ ਨੇ, ਪਰ ਦੂਸਰੇ ਪਾਸੇ ਕਈ ਵਾਰ ਇਹ ਵੀ ਹੁੰਦਾ ਵੀ ਕੰਮ ਸਿਰੇ ਤੇ ਆ ਜਾਂਦਾ, ਭਰੋਸੇ ਦਾ ਕਿਸੇ ਵੋਟ ਲੈਣਾ ਹੋਵੇ ਜਾਂ ਕਿਸੇ ਮਸਲੇ ਤੇ VOTING ਹੋਣੀ ਹੋਵੇ ਤੇ ਉਦੋਂ ਜਿਹੜੇ ਅਜਿਹੇ ਮੈਂਬਰ ਨੇ ਫਿਰ ਗੈਰ ਹਾਜ਼ਰ ਰਹਿ ਜਾਂਦੇ ਨੇ ਤੇ ਉਹ ਇੱਕ ਹਿਸਾਬ ਦੀ ਉਹ ਵੀ ਇੱਕ ਸਪੋਰਟ ਹੀ ਹੁੰਦੀ ਆ ਵਿੰਗੇ ਟੇਢੇ ਢੰਗ ਦੇ ਨਾਲ। ਤੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਜਿਹੜਾ ਇਸ ਵੇਲੇ ਕਿਸਾਨ ਅੰਦੋਲਨ ਫਿਰ ਅੰਗੜਾਈ ਲੈ ਰਿਹਾ ਵਾ ਤੇ ਭਾਜਪਾ ਨੂੰ ਕਿਸਾਨ ਅੰਦੋਲਨ ਦੇ ਜਿਹੜੇ ਮਸਲੇ ਆ ਹੱਲ ਕਰਨੇ ਪੈਣਗੇ। ਬੇਰੁਜ਼ਗਾਰੀ ਦਾ ਮਸਲਾ, ਅਗਨੀਵੀਰਾਂ ਦਾ ਮਸਲਾ ਵਾ, ਹੋਰ ਮਸਲੇ ਆ। ਭਾਵੇਂ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਰਹੇ ਨੇ, ਨਹਿਰੂ ਤੋਂ ਬਾਅਦ ਉਹ ਮੋਦੀ ਸਾਹਿਬ ਨੇ ਜਿਹੜੇ ਤੀਜੇ ਪ੍ਰਧਾਨ ਮੰਤਰੀ ਬਣ ਰਹੇ ਨੇ, ਤੀਜੀ ਵਾਰ ਸਹੁੰ ਚੁੱਕੀ ਆ, ਤੇ ਪਰ ਗੱਲ ਇਹ ਆ ਕਿ ਲੋਕਾਂ ਦੇ ਮਸਲੇ ਜ਼ਰੂਰ ਹੱਲ ਕਰਨੇ ਪੈਣਗੇ। ਸੋ ਦਰਸ਼ਕੋ, ਇਸ ਪ੍ਰੋਗਰਾਮ Lok Awaz, ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the TV NRI। Sat Sri Akal.